ਜਿੱਥੇ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਹੈ, ਉੱਥੇ ਨਾਲ ਹੀ ਇਹ ਵੀ ਕਿਹਾ ਜਾਂਦਾ ਹੈ ਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਗੁਰੂਆਂ ਪੀਰਾਂ ਦੇ ਆਸਰੇ ਹੀ ਪੰਜਾਬ ਅੱਜ ਠਹਿਰਿਆ ਹੋਇਆ ਹੈ। ਜਗ੍ਹਾ ਜਗ੍ਹਾ ਜਿਹੜੀਆਂ ਸੇਵਾ ਨੇ, ਇਹ ਗੁਰੂਆਂ ਪੀਰਾਂ ਦੇ ਹੀ ਆਸ਼ੀਰਵਾਦ ਨੇ, ਜੋ ਪੰਜਾਬ ਦੀ ਧਰਤੀ ਅਜੇ ਤੱਕ ਗੁਰੂਆਂ ਨਾਲ ਜੁੜੀ ਹੋਈ ਹੈ, ਪੀਰਾਂ ਨਾਲ ਜੁੜੀ ਹੋਈ ਹੈ। ਇਸੇ ਦੇ ਤਹਿਤ ਹੀ ਅੱਜ ਅਸੀਂ ਪਿੰਡ ਬੂੜੇ ਨੰਗਲ ਵਿਖੇ ਪਹੁੰਚੇ ਹਾਂ, ਜਿੱਥੇ ਤਖੀਆ ਨਾਂ ਤੇ ਇੱਕ ਪੀਰਾਂ ਦੀ ਜਗ੍ਹਾ ਹੈ, ਜਿਨ੍ਹਾਂ ਦਾ ਨਾਂ ਹੈ ਧੰਨ ਧੰਨ ਬਾਬਾ ਸਾਬਤ ਸ਼ਾਹ ਜੀ। ਇੱਥੇ ਸਾਡੀ ਟੀਮ ਅੱਜ ਪਹੁੰਚੀ ਹੈ, ਕਿਉਂਕਿ ਅਗਲੇ ਮਹੀਨੇ ਹੀ ਇਸ ਜਗ੍ਹਾ ਤੇ ਮੇਲਾ ਲੱਗ ਰਿਹਾ ਆ। ਇੱਥੇ ਮੌਜੂਦ ਸੇਵਾਦਾਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਧੰਨ ਧੰਨ ਬਾਬਾ ਸਾਬਤ ਸ਼ਾਹ ਜੀ ਦਾ ਕੀ ਇਤਿਹਾਸ ਹੈ ਔਰ ਕੀ ਇਹਨਾਂ ਦੀ ਮਾਨਤਾ ਹੈ ਔਰ ਇੱਥੇ ਸੰਗਤਾਂ ਆ ਕੇ ਕਿੱਦਾਂ ਸੁੱਖਣਾ ਸੁੱਖਦੀਆਂ ਨੇ ਤੇ ਉੱਥੇ ਪੂਰੀਆਂ ਹੁੰਦੀਆਂ ਨੇ। ਬਾਬਾ ਜੀ ਸਾਡੇ ਨਾਲ ਮੌਜੂਦ ਨੇ, ਆਓ ਗੱਲਬਾਤ ਕਰਦੇ ਹਾਂ। ਜੈ ਪੀਰਾਂ ਦੀ ਬਾਬਾ।
ਜੈ ਪੀਰਾਂ ਦੀ ਜੀ।
ਬਾਬਾ ਜੀ, ਕੀ ਨਾਮ ਹੈ ਆਪਣਾ ਤੇ ਇਹ ਜਿਹੜੀ ਜਗ੍ਹਾ ਆ, ਇਹ ਕਿੰਨਾ ਦੀ ਇਹ ਜਗ੍ਹਾ ਆ?
ਇਹ ਸਾਬਤ ਸ਼ਾਹ ਦੀ ਜਗ੍ਹਾ ਜੀ। ਪੀਰ ਸਾਬਤ ਸ਼ਾਹ ਉਦੋਕੇ ਪਿੰਡ ਦੇ ਰਹਿਣ ਵਾਲੇ ਸੀਗੇ। ਇੱਥੇ ਆਣ ਕੇ ਪੰਜਾਂ ਪੀਰਾਂ ਕੋਲ ਬਹਿ ਗਏ, ਇੱਥੇ ਹੀ ਭਗਤੀ ਕੀਤੀ ਇਹਨਾਂ ਨੇ। ਤੇ ਸਾਡਾ ਨਾਮ ਜਸਵੰਤ ਸਿੰਘ।
ਬਾਬਾ ਜੀ, ਇਹ ਕਿੰਨੀ ਪੁਰਾਣੀ ਜਗ੍ਹਾ ਆ, ਇਹ ਦੱਸੋ ਤੇ ਇੱਥੋਂ ਦਾ ਇਤਿਹਾਸ ਕੀ ਹੈ?
ਇਹ ਜਿਨ੍ਹਾਂ ਦੀ ਪੈਲੀ ਹੈਗੀ ਆ ਜੀ, ਉਹ ਇਸ ਟਾਈਮ ਤੇ ਅੱਠਵੀਂ ਨੌਵੀਂ ਪੀੜ੍ਹੀ ਚੱਲ ਰਹੀ ਹੈ। ਤੇ ਇਹ ਬਾਬਾ ਜੀ ਨੇ ਉਹਨਾਂ ਕੋਲੋਂ ਜਿਹੜਿਆਂ ਜਗ੍ਹਾ ਲਈ ਸੀਗੀ ਤੇ ਸ਼ਕਤੀ ਦੇ ਨਾਲ ਹੀ ਜਗ੍ਹਾ ਲਈ ਆ ਵੀ ਅਸੀਂ ਇੱਥੇ ਰਹਿੰਦੇ ਹਾਂ ਜੀ, ਵੀ ਇੱਥੇ ਤਾਂ ਪੈਲੀ ਕਿੱਲਾ ਉਹਨਾਂ ਨੇ ਛੱਡੀ ਹੋਈ ਹੈ ਜੀ।
ਸਾਡੇ ਨਾਲ ਇੱਕ ਹੋਰ ਵੀਰ ਮੌਜੂਦ ਨੇ, ਜਿਹੜੇ ਕਿ ਇਸ ਜਗ੍ਹਾ ਤੇ ਹੀ ਮੌਜੂਦ ਨੇ। ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਜੈ ਪੀਰਾਂ ਦੀ।
ਜੈ ਪੀਰਾਂ ਦੀ ਜੀ।
ਵੀਰ ਜੀ, ਇਸ ਜਗ੍ਹਾ ਦਾ ਸਾਨੂੰ ਇਤਿਹਾਸ ਦੱਸੋ, ਕਿਉਂਕਿ ਸਾਡੀ ਟੀਮ ਪਹੁੰਚੀ ਹੈ ਇੱਥੇ। ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਜਗ੍ਹਾ ਜਗ੍ਹਾ ਜਾਂਦੇ ਹਾਂ, ਜਿੱਥੇ ਵੀ ਗੁਰੂਆਂ ਪੀਰਾਂ ਦੀਆਂ ਜਗ੍ਹਾ ਨੇ, ਸੰਗਤਾਂ ਦੇ ਰੂਬਰੂ ਕਰਾਉਂਦੇ ਹਾਂ ਉਹਨਾਂ ਨੂੰ, ਉਹਨਾਂ ਨੂੰ ਦਰਸ਼ਨ ਕਰਾਉਂਦੇ ਹਾਂ। ਸੋ ਸਾਨੂੰ ਇਸ ਜਗ੍ਹਾ ਬਾਰੇ, ਧੰਨ ਧੰਨ ਬਾਬਾ ਸਾਬਤ ਸ਼ਾਹ ਜੀ ਦੀ ਇੱਕ ਤੇ ਸਾਨੂੰ ਪੂਰਾ ਇਤਿਹਾਸ ਦੱਸੋ, ਇਹ ਜਗ੍ਹਾ ਕਦੋਂ ਤੋਂ ਇੱਥੇ ਆ, ਕਿਹਨਾਂ ਨੇ ਬਣਾਈ ਔਰ ਕਿੱਥੇ?
ਵੇਖੋ ਮੈਡਮ, ਇਹ ਇਤਿਹਾਸ ਇੱਦਾਂ ਵੀ ਇਹ ਪੀਰ ਬਾਬਾ ਸਾਬਤ ਸ਼ਾਹ ਜੀ ਦੀ ਦਰਬਾਰ ਵਾ, 150-200 ਸਾਲ ਪੁਰਾਣਾ ਇਹਨਾਂ ਦਾ ਇਤਿਹਾਸ ਵਾ। ਜਿਨ੍ਹਾਂ ਨੇ ਇਹ ਜਗ੍ਹਾ ਦਿੱਤੀ ਹੋਈ ਆ, ਉਹ ਇਸ ਟਾਈਮ ਫੈਮਿਲੀ ਕੈਨੇਡਾ ਵਾ, ਕਿਉਂਕਿ ਸਾਨੂੰ ਤਾਂ ਪਤਾ ਨਹੀਂ, ਅੱਠ ਨੌ ਪੀੜ੍ਹੀਆਂ ਉਹਨਾਂ ਦੀਆਂ ਵੀ ਪਹਿਲਾਂ ਦੀ ਆ ਇਹ। ਹਾਂਜੀ।
ਤੇ ਇੱਥੇ ਕਦੋਂ ਮੇਲਾ ਲੱਗਦਾ ਆ?
ਇਹ ਜੀ ਪਤੇ
ਇਹ ਮੈਡਮ ਜੀ, ਹਾੜ ਦੇ ਪੰਜੀਏ 9 ਜੁਲਾਈ ਨੂੰ ਮੇਲਾ ਹੁੰਦਾ ਜੇ। ਬਹੁਤ ਭਾਰੀ ਮੇਲਾ ਹੁੰਦਾ ਵਾ। ਸਮੂਹ ਸੰਗਤ ਨੂੰ ਬੇਨਤੀ ਆ ਵੀ ਤੁਸੀਂ ਸੱਤਵੇਂ ਮਹੀਨੇ 9 ਜੁਲਾਈ ਨੂੰ ਸਾਰੀ ਸੰਗਤ ਨੇ ਦਰਸ਼ਨ ਦੇਣੇ। ਬਾਬਾ ਜੀ ਦੀ ਰਹਿਨੁਮਾਈ ਹੇਠ ਹੁੰਦਾ ਹੈ ਮੇਲਾ ਅਤੇ ਬਹੁਤ ਭਾਰੀ ਮੇਲਾ ਲੱਗਦਾ ਹੈ। ਅਤੇ ਦਰਬਾਰ ਦਾ ਮੈਡਮ ਕੰਮ ਸ਼ੁਰੂ ਹੋਇਆ ਵਾ, ਚੱਲ ਰਿਹਾ ਕੰਮ ਅਜੇ। ਬਾਕੀ ਸਹਿਯੋਗ ਵੀ ਆ, ਸੰਗਤਾਂ ਨੂੰ ਬੇਨਤੀ ਆ ਵੀ ਸਾਨੂੰ ਸਹਿਯੋਗ ਦੇਣ ਨਾਲ ਵੀ ਪੀਰ ਬਾਬਾ ਸਾਬਤ ਸ਼ਾਹ ਦਾ ਦਰਬਾਰ ਬਹੁਤ ਸੋਹਣਾ ਬਣ ਸਕੇ।
ਬਾਬਾ ਜੀ, ਤੁਸੀਂ ਕਿੰਨੀ ਦੇਰ ਤੋਂ ਇੱਥੇ ਸੇਵਾ ਨਿਭਾ ਰਹੇ ਹੋ?
ਮੈਨੂੰ ਜੀ 82 ਤਕਸੀਮ ਕੀਤਾ ਸੀ ਘਰਦਿਆਂ ਨੇ ਤੇ 82 ਤੋਂ ਬਸ ਹੁਣ ਤੀਕਰ ਸੇਵਾ ਕਰ ਰਹੇ ਹਾਂ ਜੀ।
ਤੇ ਤੁਹਾਡਾ ਪਰਿਵਾਰ ਵੀ ਇੱਥੇ ਹੀ ਨਾਲ ਮੌਜੂਦ?
ਹਾਂਜੀ, ਇੱਥੇ ਹੀ ਆ ਜੀ, ਬੱਚੇ ਇੱਥੇ ਹੀ ਆ ਜੀ, ਘਰ ਦੇ ਇੱਥੇ ਹੀ ਆ ਸਾਰੇ।
ਬਾਬਾ ਜੀ, ਹੁਣ ਮੇਲਾ ਆ ਰਿਹਾ, ਤੁਸੀਂ ਦੱਸਿਆ ਕਿ ਅਗਲੇ ਮਹੀਨੇ ਮੇਲਾ ਆ ਰਿਹਾ।
ਹਾਂਜੀ ਹਾਂਜੀ।
ਉਸ ਮੇਲੇ ਵਾਸਤੇ ਕੀ ਪ੍ਰਬੰਧ ਚੱਲ ਰਹੇ ਨੇ ਤੇ ਕੀ ਤੁਸੀਂ ਸੰਗਤਾਂ ਨੂੰ ਕਹਿਣਾ ਚਾਹੁੰਦੇ ਹੋ?
ਇਹ ਬਾਬਾ ਜੀ 24 ਰਾਤ ਨੂੰ ਕਵਾਲੀ ਹੁੰਦੀ ਹੈ ਤੇ ਦਿਨੇ ਜਿਹੜੀ ਪਾਰਟੀ ਕੀਤੀ ਹੁੰਦੀ ਹੈ ਕਮੇਟੀ ਨੇ, ਉਹ ਹੁੰਦੀ ਹੈ।
ਤੇ ਲੰਗਰ ਪਾਣੀ ਦਾ ਮੈਡਮ ਫੁੱਲ ਪ੍ਰਬੰਧ ਹੁੰਦਾ ਵਾ, ਸਾਰੀ ਕਮੇਟੀ ਦੇ ਸਹਿਯੋਗ ਦੇ ਨਾਲ ਹੁੰਦਾ ਵਾ। ਸਮੂਹ ਸੰਗਤ ਜਿਹੜੀ ਇਲਾਕੇ ਦੀ ਆ, ਪੂਰਾ ਸਹਿਯੋਗ ਦਿੰਦੀ ਸਾਨੂੰ ਤੇ ਬਾਕੀ ਮਾਲਕ ਦੀ ਕਿਰਪਾ ਨਾਲ ਉਗਰਾਹੀ ਚੱਲ ਰਹੀ ਆ ਤੇ ਉਹਦੇ ਹਿਸਾਬ ਨਾਲ ਸਾਰਾ ਪ੍ਰਬੰਧ ਬਹੁਤ ਵਧੀਆ ਅਰੇਂਜਮੈਂਟ ਹੁੰਦਾ, ਜਿਵੇਂ ਪੱਖੇ ਵੀ ਵਗੈਰਾ ਸਾਰਾ ਕੁਛ ਹੀ ਮੈਡਮ ਅਰੇਂਜਮੈਂਟ ਪੂਰਾ ਹੁੰਦਾ।
ਜਿੱਦਾਂ ਅਸੀਂ ਦੇਖ ਰਹੇ ਹਾਂ ਕਿ ਇਹ ਬਿਲਡਿੰਗ ਜਿਹੜੀ ਆ ਨਵੀਂ ਹੀ ਬਣੀ ਹੋਈ ਆ, ਹੋਰ ਵੀ ਇੱਥੇ ਮਿਸਤਰੀ ਲੱਗੇ ਨੇ, ਕੰਮਕਾਰ ਚੱਲ ਰਿਹਾ ਆ। ਇਹ ਜਿਹੜੀ ਸਾਰੀ ਸੇਵਾ ਆ, ਇਹ ਕਮੇਟੀ ਵੱਲੋਂ ਆ ਕਿ ਜਾਂ ਕੋਈ ਬਾਹਰੋਂ ਵੀ ਸੰਗਤ ਇਸ ਦਾ ਸਹਿਯੋਗ ਦੇ?
ਵੇਖੋ ਮੈਡਮ, ਇਹ ਸਾਰੀ ਸੰਗਤ ਨਾ ਕੁਛ ਬਾਹਰੋਂ ਸਾਡੇ ਨਾਲ ਜੁੜੀ ਹੋਈ, ਕੁਛ ਕਮੇਟੀ ਦਾ ਸਹਿਯੋਗ ਆ, ਕੁਛ ਆਪਣੇ ਸਾਰੇ ਇਲਾਕੇ ਦਾ ਸਹਿਯੋਗ ਵਾ।
ਇਹ ਬਾਹਰੋਂ ਵੀ ਭੇਜੀ ਦੀ ਬਾਬਾ ਜੀ।
ਜਿੰਨੇ ਭੈਣ ਭਰਾ ਬਾਹਰ ਬੈਠੇ ਉਹ ਸਾਨੂੰ ਪੂਰਾ ਸਹਿਯੋਗ ਦਿੰਦੇ। ਹੁਣ ਆਹ ਦਰਵਾਜ਼ਿਆਂ ਦੀ ਸੇਵਾ ਕੁੜੀ ਅਮੈਰੀਕਾ ਵਾ ਜੀ, ਉਹਨਾਂ ਸੇਵਾ ਕੀਤੀ ਆ। ਬਾਕੀ ਆ ਕਮੇਟੀ ਦੇ ਸਹਿਯੋਗ ਨਾਲ ਸਾਰਾ ਹੀ ਲਾਈਟਾਂ ਪੱਖਿਆਂ ਦਾ ਕੰਮ ਹੋ ਰਿਹਾ, ਬਿਲਡਿੰਗ ਦਾ ਕੰਮ ਹੋ ਰਿਹਾ। ਕੁਛ ਸਾਡੇ ਸੱਜਣ ਇਸ ਵੇਲੇ ਅੰਮ੍ਰਿਤਸਰ ਵਾ, ਉਹਨਾਂ ਨੇ ਆਹ ਪੱਥਰ ਟਾਇਲ ਦੀ ਸੇਵਾ ਕੀਤੀ ਆ। ਹਾਂਜੀ, ਸੁਰਿੰਦਰ ਸਿੰਘ ਉਹਨਾਂ ਦਾ ਨਾਮ ਆ ਜੀ।
ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਸੰਗਤ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਾਨੂੰ ਸਹਿਯੋਗ ਪੂਰਾ ਦੇਣ, ਮਾਲਕ ਦੀ ਕਿਰਪਾ ਨਾਲ ਜੀ ਸਾਡੀ ਹੋਰ ਬਿਲਡਿੰਗ ਵਧੀਆ ਬਣ ਸਕੇ, ਕਿਉਂਕਿ ਜਿੱਥੇ ਵੀ ਇੱਥੇ ਜੋ ਵੀ ਤੁਸੀਂ ਆਸ ਮੁਰਾਦ ਲੈ ਕੇ ਆਓਗੇ, ਬਾਪੂ ਜੀ ਪੂਰੀ ਕਰਦੇ ਨੇ, ਪੀਰ ਬਾਬਾ ਸਾਬਤ ਸ਼ਾਹ ਵਾਲੀ ਜੀ। ਬਾਕੀ ਬਾਬਾ ਜੀ ਦੀ ਪਿਛਲੇ ਬੰਨੇ ਵੀ ਜਗ੍ਹਾ ਹੈ, ਤੁਸੀਂ ਵੇਖ ਸਕਦੇ ਮੈਡਮ ਘੁੰਮ ਕੇ।
ਹੈਗੀ ਆ ਜੀ, ਲਾਲੂ ਸ਼ਾਹ ਦੀ ਹੈ, ਯਕੀਨੇ ਸ਼ਾਹ ਦੀ ਹੈ ਤੇ ਜੋਧੇ ਸ਼ਾਹ ਦੀ ਹੈ, ਤਿੰਨ ਜਗ੍ਹਾ ਅੰਦਰਲੇ ਪਾਸੇ ਦੀ। ਹਾਂਜੀ।
ਦੱਸਿਆ ਬਾਬਾ ਜੀ ਨੇ ਔਰ ਇੱਕ ਪ੍ਰਬੰਧਕ ਵੀਰ ਸਾਡੇ ਨਾਲ ਮੌਜੂਦ ਸੀ, ਉਹਨਾਂ ਦੱਸਿਆ ਹੈ ਕਿ ਤਿੰਨ ਜਗ੍ਹਾ ਹੋਰ ਵੀ ਜਿਹੜੀਆਂ ਨੇ ਬਿਲਕੁਲ ਨਾਲ ਹੀ ਬਣੀਆਂ ਹੋਈਆਂ ਨੇ। ਸੋ ਮੇਲਾ ਆ ਰਿਹਾ ਅਗਲੇ ਮਹੀਨੇ, ਇਹਨਾਂ ਦੱਸਿਆ ਕਿ 24, 25 ਹਾੜ ਤੇ 9 ਜੁਲਾਈ ਨੂੰ ਇੱਥੇ ਮੇਲਾ ਹੋਣਾ ਆ, ਜਿੱਥੇ ਕਿ ਬਹੁਤ ਵੱਡਾ ਇਕੱਠ ਹੁੰਦਾ ਹੈ। ਬਾਬਾ ਜੀ ਨੇ ਦੱਸਿਆ ਕਿ ਇੱਥੇ ਕਵਾਲ ਵੀ ਆਉਂਦੇ ਹਨ ਅਤੇ ਹੋਰ ਵੀ ਲੰਗਰ ਭੰਡਾਰਿਆਂ ਦਾ ਵੀ ਪ੍ਰਬੰਧ ਕੀਤਾ ਜਾਂਦਾ ਹੈ। ਸੋ ਪੰਜਾਬ ਦੇ ਵਿੱਚ ਗੁਰੂਆਂ ਪੀਰਾਂ ਦੇ ਆਸਰੇ ਹੀ ਪੰਜਾਬ ਸਾਡਾ ਟਿਕਿਆ ਹੋਇਆ ਹੈ।